ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਸੱਜਣ ਦੋਸਤ ਮਿੱਤਰ ਮੇਰੇ YouTube ਵੇਖਣ ਵਾਲੇ ਆ, ਭੈਣ ਭਰਾ, ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਅੱਜ ਜਿਹੜੀ ਆਪਾਂ ਗੱਲ ਕਰਨੀ ਹੈ ਜੀ, ਬਹੁਤ ਹੀ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਇਹ। ਤੇ ਜਿੱਦਾਂ ਆਪਾਂ ਇਹ ਅੱਜ ਗੱਲ ਕਰਨੀ ਆ ਜੀਵ ਅੰਮ੍ਰਿਤ ਬਾਰੇ। ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਵੀ ਜ਼ਮੀਨ ਨੂੰ ਆਪਾਂ ਬੰਜਰ ਹੋਣ ਤੋਂ ਕਿਵੇਂ ਬਚਾਈਏ। ਆਪਣੀ ਦਿਨੋਂ ਦਿਨ ਜ਼ਮੀਨ ਆ ਜਿਹੜੀ ਉਹ ਬੰਜਰ ਹੋ ਰਹੀ ਹੈ ਤੇ ਉਹਨੂੰ ਆਪਾਂ ਬੰਜਰ ਹੋਣ ਤੋਂ ਕਿਵੇਂ ਬਚਾ ਸਕਦੇ ਹਾਂ। ਉਹਦੇ ਵਾਸਤੇ ਇੱਕ ਆਪਾਂ ਜੀਵ ਅੰਮ੍ਰਿਤ ਤਿਆਰ ਕਰਨਾ। ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਜੋ। ਜਿਹੜੀਆਂ ਆਪਾਂ ਨੂੰ ਦਿਨੋਂ ਦਿਨ ਬਿਮਾਰੀਆਂ ਵੱਧਦੀਆਂ ਜਾਂਦੀਆਂ, ਉਹ ਸਾਰੀਆਂ ਚੀਜ਼ਾਂ ਦਾ ਇਹਦੇ ਵਿੱਚ ਹੱਲ ਹੈ। ਤੇ ਇੱਕ ਤੁਹਾਡੇ ਨਾਲ ਜ਼ਰੂਰ ਥੋੜ੍ਹਾ ਜਿਹਾ ਕਹਿ ਦਿਓ ਮਨ ਮੁਟਾਵ ਹੈਗਾ ਹੈ ਸਾਰੇ YouTube ਵਾਲੇ ਤੇ ਜਿੰਨੇ Facebook ਵੇਖਣ ਵਾਲੇ ਮੇਰੇ ਸੱਜਣ ਮਿੱਤਰ ਹੈ, ਵੀ ਮਹੀਨਾ ਡੇਢ ਮਹੀਨਾ ਹੋ ਗਿਆ ਮੈਨੂੰ ਵੀਡੀਓ ਪਾਉਂਦੇ ਨੂੰ, ਤੁਸੀਂ ਨਾ ਤਾਂ ਇਹਨੂੰ ਸ਼ੇਅਰ ਕਰਦੇ ਆ ਤੇ ਨਾ ਸਬਸਕ੍ਰਾਈਬ ਕੀਤਾ ਤੁਸੀਂ ਚੈਨਲ ਅਜੇ। ਪਤਾ ਨਹੀਂ ਕਾਰਨ ਕੀ ਹੈ ਵੀ ਆਪਣੇ ਲੋਕਾਂ ਨੂੰ ਖਣੀ ਦਾ ਕੰਟੈਕਟ ਹੀ ਉੱਦਾਂ ਦੇ ਚਾਹੀਦੇ ਆ। ਮੈਂ ਤੁਹਾਨੂੰ ਖੇਤੀ ਬਾਰੇ ਤੇ ਮਿੱਟੀ ਬਾਰੇ ਸਾਰੀਆਂ ਜਿਹੜੀਆਂ ਵਧੀਆ ਵਧੀਆ ਤਕਨੀਕ ਜਿਹੜੀ ਉਹਦੇ ਬਾਰੇ ਦੱਸਦਾ ਰਹਿੰਦਾ। ਇਹ ਮੇਰਾ ਖੁਦ ਜ਼ਿੰਦਗੀ ਦਾ 25-30 ਸਾਲ ਦਾ ਤਜਰਬਾ ਹੈ, ਮੈਂ ਕਿਤੋਂ ਪੜ੍ਹ ਕੇ ਨਹੀਂ ਤੁਹਾਨੂੰ ਦੱਸਦਾ ਵੀ ਮੈਂ ਪੜ੍ਹ ਕੇ ਦੱਸੀ ਜਾਂਦਾ। ਇਸ ਕਰਕੇ ਬੰਦੇ ਦਾ ਹੌਸਲਾ ਤਾਂ ਹੀ ਵੱਧਦਾ ਜਦੋਂ ਆਪਾਂ ਗਾਂਹ ਕਿਸੇ ਭੈਣ ਭਰਾ ਨਾਲ ਸ਼ੇਅਰ ਕਰੀਏ ਤੇ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚਾਈਏ। ਤੇ ਚੈਨਲ ਨੂੰ ਪਲੀਜ਼ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਸਾਰੇ ਤੁਹਾਡੇ ਕੋਲ ਜਦੋਂ ਵੀ ਵੀਡੀਓ ਕੋਈ ਪਾਈਏ ਨਵੀਂ ਤਾਂ ਉਹ ਆਉਂਦੀ ਰਹੇ। ਕਿਉਂਕਿ ਕਿਸਾਨ ਵੀਰੋ, ਜਿਹੜੇ ਆਪਣੇ ਜਿੰਨੇ ਵੀ YouTube ਵੇਖਣ ਵਾਲੇ ਸੱਜਣ ਮਿੱਤਰ ਹੈ, ਵੀ ਦਿਨੋਂ ਦਿਨ ਆਪਾਂ ਬਿਮਾਰੀਆਂ ਆਪਾਂ ਨੂੰ ਬਹੁਤ ਵਧੀ ਜਾਂਦੀਆਂ, ਆਪਾਂ ਰੋਜ਼ ਹੀ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਵੀਡੀਓ। ਕਈ ਵਾਰੀ ਬੰਦੇ ਦੇਖ ਕੇ ਐਂ ਵੀ ਸਕਰੋਲ ਗਾਂਹ ਕਰ ਦਿੰਦੇ ਆ ਵੀ ਯਾਰ ਇਹ ਕਿਹੜਾ ਕੋਈ ਨਵੀਂ ਗੱਲ ਹੈ। ਪਰ ਆਪਾਂ ਨੂੰ ਸਾਰਿਆਂ ਨੂੰ ਇਹਦੇ ਨਹੀਂ ਜੇ ਵੇਖਾਂਗੇ ਸੁਣਾਂਗੇ ਤਾਂ ਇਹਦੇ ਵੀ ਨਹੀਂ ਮੁੜਨਾ ਪੈਣਾ, ਇਹਦੇ ਵਾਸਤੇ ਚਿੰਤਤ ਹੋਣਾ ਪੈਣਾ। ਇਹ ਬਹੁਤ ਜ਼ਰੂਰੀ ਹੈ ਵੀ ਜਿਹੜੀ ਆਪਣੀ ਜ਼ਮੀਨ ਹੈ, ਹਾਂਜੀ ਕਿਸਾਨ ਵੀਰੋ, ਪਿਛਲੀਆਂ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ, ਉਹ ਆਪਣੀ ਦਿਨੋਂ ਦਿਨ ਬੰਜਰ ਹੁੰਦੀ ਜਾਂਦੀ ਹੈ। ਬੰਜਰ ਦਾ ਮਤਲਬ ਇਹ ਹੈ ਵੀ ਆਪਾਂ ਉਹਦੇ ਵਿੱਚ ਇੰਨੀਆਂ ਜ਼ਿਆਦਾ ਖਾਦਾਂ ਪੈਸਟੀਸਾਈਡ ਵਧਾਈ ਜਾਂਦੇ ਹਾਂ ਤੇ ਇਹ ਆਪਾਂ ਸੋਚਦੇ ਨਹੀਂ ਵੀ ਉਹ ਖਾਣਾ ਦਾ ਫੂਡ ਸਭ ਤੋਂ ਪਹਿਲਾਂ ਆਪਾਂ ਆਪਦੇ ਘਰੇ ਹੈ ਤੇ ਫਿਰ ਉਦੋਂ ਬਾਅਦ ਆਪਾਂ ਉਹਨੂੰ ਸੇਲ ਕਰਨਾ ਤੇ ਫਿਰ ਵੀ ਕਿਸੇ ਇਨਸਾਨ ਨੇ ਹੀ ਖਾਣਾ ਉਹ, ਤੇ ਜੇ ਜਾਨਵਰ ਨੇ ਵੀ ਖਾਣਾ ਹੈ ਤਾਂ ਵੇਖੋ ਵੀ ਆਪਾਂ ਸਾਰਾ ਤਾਣਾ ਬਾਣਾ ਆਪਣਾ ਉਲਝਿਆ ਹੋਇਆ ਅੱਜ, ਪਰ ਉਹਦੇ ਵਾਸਤੇ ਆਪਾਂ ਸੱਚ ਮੰਨਣ ਨੂੰ ਤਿਆਰ ਨਹੀਂ ਗੇ। ਤੇ ਆਪਾਂ ਕਹਿੰਦੇ ਫਿਰ ਸਾਡੀ ਫਸਲ ਨਹੀਂ ਨਿਕਲਣੀ ਜੇ ਤੁਹਾਡੀਆਂ ਗੱਲਾਂ ਨਾਲ ਸਹਿਮਤ ਹੋਵਾਂਗੇ। ਸਾਡੀਆਂ ਗੱਲਾਂ ਨਾਲ ਸਹਿਮਤ ਹੋਣਾ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਬਦਲਾਅ ਲਿਆ ਸਕਦੇ ਹਾਂ ਕਿਸੇ ਵੀ ਚੀਜ਼ 'ਚ। ਇਹ ਮੈਂ ਵੀ ਮੰਨਦਾ ਵੀ ਜੇ ਆਪਾਂ ਹੁਣ ਹਰੀ ਕ੍ਰਾਂਤੀ ਤੋਂ ਬਾਅਦ 1960-70 ਦੇ ਦਹਾਕੇ ਤੋਂ ਜਿਹੜੀ ਖਾਦ ਪਾਉਣ ਲੱਗੇ ਹਾਂ, ਹਰੀ ਕ੍ਰਾਂਤੀ ਲਿਆਏ ਹਾਂ, ਤੇ ਇਹਦੇ ਪਿਛਾਂਹ ਮੁੜਨਾ ਔਖਾ ਬਹੁਤ ਹੈ, ਕਿਉਂਕਿ ਆਪਣੇ ਸਿਰ ਕਰਜ਼ੇ ਵੀ ਹੈ ਤੇ ਆਪਣਾ ਫਸਲ ਦਰ ਫਸਲ ਆਪਾਂ ਨੂੰ ਬੀਜਣੀ ਵੀ ਪੈਂਦੀ ਹੈ।
ਪਰ ਇਹ ਸੋਚੋ ਵੀ ਦਿਨੋਂ ਦਿਨ ਆਪਾਂ ਨੂੰ ਆਮਦਨ ਵੀ ਵਧੀ ਜਾਂਦੀ ਹੈ। ਵੇਖੋ, 1,20,000-20,000 ਰੁਪਏ ਦੀ, 1,15,000 ਰੁਪਏ ਦੀ ਕਿੱਲੇ 'ਚੋਂ ਸਾਲ ਦੀਆਂ ਆਪਾਂ ਜੇ ਦੋ ਫਸਲਾਂ ਬੀਜੀਏ, ਕਹਿੰਦੇ ਨਿਕਲ ਆਉਂਦੀਆਂ, ਬਚਦਾ ਆਪਾਂ ਨੂੰ ਫੇਰ ਨਹੀਂ ਕੁਛ, ਕਿਉਂਕਿ ਮਹਿੰਗਾਈ ਜ਼ਿਆਦਾ ਹੋ ਗਈ। ਇਸ ਕਰਕੇ ਸਮੇਂ ਦੇ ਹਾਣੀ ਆਪਾਂ ਨੂੰ ਹੋਣਾ ਪੈਣਾ ਅਤੇ ਸਮੇਂ ਦੇ ਨਾਲ ਆਪਾਂ ਨੂੰ ਚੇਂਜ ਹੋਣਾ ਪੈਣਾ। ਜੇ ਤੁਹਾਡਾ ਸਰੀਰ ਆ ਸਭ ਤੋਂ ਪਹਿਲਾਂ ਤਾਂ ਦੇਖੋ, ਸਰੀਰ ਨੇ ਤੁਹਾਡੇ ਦੇ ਨਾਲ ਜਾਣਾ, ਕਿਸੇ ਭੈਣ ਭਰਾ, ਧੀ ਪੁੱਤ ਕੋਈ ਤੁਹਾਡੇ ਨਾਲ ਨਹੀਂ ਜਾਂਦਾ, ਤੁਹਾਡਾ ਸਰੀਰ ਹੀ ਹੈ ਜਿਹੜਾ ਤੁਹਾਡੇ ਨਾਲ ਚੱਲਣਾ। ਜੇ ਉਹ ਇਹੀ ਦਿਨੋਂ ਦਿਨ ਵਿਗੜੀ ਜਾਂਦਾ, ਆਪਾਂ ਤੜਕੇ ਉੱਠ ਕੇ ਗੋਲੀਆਂ ਖਾਈ ਜਾਂਦੇ ਹਾਂ, ਸਪਰੇਆਂ ਜ਼ਹਿਰ ਪਾਈ ਜਾਂਦੇ ਹਾਂ। ਇਸ ਕਰਕੇ ਤੁਸੀਂ ਥੋੜ੍ਹਾ ਥੋੜ੍ਹਾ ਕਨਾਲ ਕਨਾਲ ਤੋਂ, ਦੋ ਦੋ ਕਨਾਲਾਂ ਤੋਂ ਸ਼ੁਰੂ ਕਰ ਲਓ, ਹੈ ਨਾ, ਚਾਰ ਚਾਰ ਕਨਾਲਾਂ ਤੋਂ ਸ਼ੁਰੂ ਕਰ ਲਓ, ਜਿੱਦਾਂ ਦੀ ਤੁਹਾਡੇ ਕੋਲ ਜਾਇਦਾਦ ਆ ਉਸ ਹਿਸਾਬ ਨਾਲ। ਇਹ ਨਹੀਂ ਵੀ ਆਪਾਂ ਇੱਕੋ ਦਿਨ ਮੁੜਨਾ। ਅਤੇ ਉਹ ਫਿਰ ਤੁਸੀਂ ਜਦੋਂ ਉਹਨੂੰ ਸਾਲ 6 ਮਹੀਨੇ ਵਰਤ ਕੇ ਦੇਖੋਗੇ ਚੀਜ਼ ਨੂੰ, ਤਾਂ ਤੁਹਾਨੂੰ ਆਪ ਨੂੰ ਪਤਾ ਲੱਗ ਜਾਣਾ, ਉਹਦਾ ਟੇਸਟ ਵੀ ਬਦਲ ਜਾਣਾ। ਇਸ ਕਰਕੇ ਆਪਾਂ ਜਿਹੜੀ ਅੱਜ ਕਰਨੀ ਹੈ ਮਿੱਟੀ ਦੀ ਗੱਲ, ਜਿਹੜੀ ਆਪਣੀ ਮਿੱਟੀ ਦਿਨੋਂ ਦਿਨ ਬੰਜਰ ਹੋ ਰਹੀ ਹੈ, ਉਹਦੇ ਵਾਸਤੇ ਆਪਾਂ ਜੀਵ ਅੰਮ੍ਰਿਤ ਪਾ ਕੇ ਉਹਨੂੰ ਆਪਾਂ ਸਹੀ ਕਰ ਸਕਦੇ ਹਾਂ। ਜੀਵ ਅੰਮ੍ਰਿਤ ਕਿਸਾਨ ਵੀਰੋ, ਹਾਂਜੀ ਸੁਣਨ ਵਾਲਿਓ, ਕੋਈ ਦਵਾਈ ਨਹੀਂ ਗੀ, ਨਾ ਕੋਈ ਇਹ ਖਾਦ ਹੈ। ਇਹ ਜਿਹੜੇ ਆਪਣੇ ਪਹਿਲਾਂ ਤੱਤ ਹੁੰਦੇ ਸੀ ਜ਼ਮੀਨ ਦੇ ਵਿੱਚ, ਬੈਕਟੀਰੀਆ ਹੁੰਦੇ ਸੀ ਜਿੱਦਾਂ, ਜਾਂ ਜਿੱਦਾਂ ਆਪਾਂ ਥੋੜ੍ਹਾ ਜਿਹਾ ਪਿੱਛੇ ਹੀ ਜਾ ਵੜੀਏ, ਮੇਰੇ ਹਾਣੀ ਜਿਹੜੇ ਹੋਣਗੇ, ਉਹ ਦੇਖ ਲਓ ਵੀ ਆਪਣੇ ਗੜੋਏ ਜਦੋਂ ਜ਼ਮੀਨ ਦੇ ਵਿੱਚ ਮੀਂਹ ਪੈਂਦਾ ਹੁੰਦਾ ਸੀ ਤੇ ਗੜੋਏ ਧਰਤੀ ਦੇ ਉੱਪਰ ਆਮ ਹੀ ਫਿਰਦੇ ਹੁੰਦੇ ਸੀ ਮੋਟੇ ਮੋਟੇ ਆਪਣੀਆਂ ਜ਼ਮੀਨਾਂ ਦੇ ਵਿੱਚ। ਅੱਜ ਉਹ ਗਡੋਏ ਜੀਵ ਜੰਤੂ ਆਪਾਂ ਜਿਹੜੇ ਸੀਗੇ, ਜਿਹੜੇ ਆਪਣੀ ਧਰਤੀ ਨੂੰ ਫਰੋਲਦੇ ਰਹਿੰਦੇ ਸੀ ਅਤੇ ਬੈਕਟੀਰੀਆ ਪੈਦਾ ਕਰਦੇ ਰਹਿੰਦੇ ਸੀ, ਔਰ ਫਰੋਲਣ ਦੇ ਨਾਲ ਜ਼ਮੀਨ ਨੂੰ ਵਿੱਚ ਆਕਸੀਜਨ ਜਾਂਦੀ ਸੀ, ਅਤੇ ਆਕਸੀਜਨ ਹੀ ਵਿਗਿਆਨ ਵੀ ਇਹ ਕਹਿੰਦਾ ਅਤੇ ਆਪਾਂ ਸਾਰਿਆਂ ਨੇ ਖੇਤੀ ਕਰਦੇ ਹਾਂ, ਆਪਾਂ ਨੂੰ ਪਤਾ ਹੀ ਹੈ, ਜਿੰਨਾ ਚਿਰ ਤੁਸੀਂ ਜ਼ਮੀਨ ਨੂੰ ਜਦੋਂ ਫਰੋਲਦੇ ਆ, ਪੋਲੀ ਕਰਦੇ ਆ ਫਸਲ ਬੀਜਣ ਤੋਂ ਬਾਅਦ, ਅਤੇ ਉਦੋਂ ਬਾਅਦ ਫਸਲ ਇੱਕੋ ਦਮ ਚੱਲ ਪੈਂਦੀ ਆਪਾਂ ਦੇਖਦੇ ਹਾਂ। ਪਹਿਲਾਂ ਆਪਾਂ ਕਣਕਾਂ ਗੁੱਡਦੇ ਹੁੰਦੇ ਸੀ ਜਿਵੇਂ, ਉਹ ਆਕਸੀਜਨ ਦਾ ਕਾਰਨ ਹੁੰਦਾ। ਜਦੋਂ ਤੁਸੀਂ ਜ਼ਮੀਨ ਦੀ ਪਰਤ ਬਣੀ ਵੀ ਹੈ, ਪਾਣੀ ਲੱਗੇ ਤੋਂ ਬਾਅਦ ਉਹਨੂੰ ਫਰੋਲ ਦਿੰਦੇ ਆ, ਤੇ ਉਹ ਆਕਸੀਜਨ ਜ਼ਮੀਨ 'ਚ ਜਾਣ ਲੱਗ ਜਾਂਦੀ ਹੈ, ਅਤੇ ਆਕਸੀਜਨ ਜਾਣ ਦੇ ਨਾਲ ਪੌਦਾ ਵਿਕਾਸ ਕਰਨ ਲੱਗ ਜਾਂਦਾ ਹੈ। 50% ਪਾਣੀ ਦੀ ਅਤੇ 50% ਆਕਸੀਜਨ ਦੀ ਲੋੜ ਹੈ ਪੌਦੇ ਨੂੰ। ਇਸ ਕਰਕੇ ਜਿਹੜਾ ਜੀਵ ਅੰਮ੍ਰਿਤ ਆਪਾਂ, ਵੀਡੀਓ ਲੰਮੀ ਹੋ ਜਾਣੀ ਹੈ, ਜੀਵ ਅੰਮ੍ਰਿਤ ਤਿਆਰ ਕਰਨਾ ਹੈ, ਉਹਦੇ ਵਿੱਚ ਕੀ ਕੀ ਲੈਣਾ ਹੈ। ਉਹਦੇ ਵਿੱਚ ਤੁਸੀਂ, ਮੈਂ ਤੁਹਾਨੂੰ ਇੱਕ ਡਰੰਮ ਦਾ ਘੋਲ ਦੱਸਦਾ ਇੱਕ ਕਿੱਲੇ ਦਾ, ਉਸ ਤੋਂ ਬਾਅਦ ਤੁਸੀਂ ਉਹਨੂੰ ਘੱਟ ਵੱਧ ਡੋਜ਼ ਵੀ ਤੁਹਾਨੂੰ ਐਂਡ 'ਤੇ ਜਾ ਕੇ ਦੱਸ ਦਿਆਂਗੇ। ਇੱਕ ਕਿੱਲੇ ਦਾ ਜੇ ਤੁਸੀਂ ਘੋਲ ਬਣਾਉਣਾ ਹੈ ਤੇ 10 ਕਿੱਲੋ ਵਾਸਤੇ ਤਾਂ 10 ਕਿੱਲੋ ਤਾਂ ਉਹਦੇ ਵਾਸਤੇ ਗੋਬਰ ਲੈਣਾ ਆਪਾਂ। ਗੋਬਰ ਲੈਣਾ ਕਾਹਦਾ ਹੈ? ਹੁਣ ਕਈ ਕਿਸਾਨਾਂ ਦਾ ਸਵਾਲ ਹੋਊਗਾ, ਦੇਸੀ ਗਾਂ ਦਾ ਗੋਬਰ ਲੈਣਾ। ਦੇਸੀ ਗਾਂ ਦਾ ਜਿਹੜਾ ਵਿਗਿਆਨੀਆਂ ਨੇ ਜਿੰਨਾ ਟੈਸਟ ਕੀਤਾ, ਜੇ ਆਪਾਂ ਕਹਿ ਦਈਏ, ਕਈ ਵੀਰ ਕਹਿੰਦੇ ਵੀ ਮੱਝ ਦਾ ਲੈ ਲਈਏ ਜਾਂ ਅਮਰੀਕਨ ਗਾਂ ਦਾ ਲੈ ਲਈਏ, ਨਹੀਂ, ਉਹ ਬਿਲਕੁਲ ਨਹੀਂ ਲੈਣਾ, ਦੇਸੀ ਗਾਂ ਦਾ ਹੀ ਲੈਣਾ, ਕਿਉਂਕਿ ਉਹਦਾ ਜਿਹੜਾ ਟੈਸਟਾਂ ਦੇ ਮੁਤਾਬਕ ਉਹਦੇ ਜਿਹੜਾ ਆਪਾਂ ਪੰਜਾਬੀ ਦੇ ਵਿੱਚ ਤੁਹਾਨੂੰ ਦੱਸ ਦਈਏ ਵੀ ਉਹਦੇ ਵਿੱਚ ਗਰਮੈਸ਼ ਨਹੀਂ ਹੁੰਦੀ। ਉਹਦੇ ਵਿੱਚ ਜਿਵੇਂ ਧਰਤੀ ਦਾ pH ਵਧਾਉਣ ਦੇ, ਜਿਵੇਂ ਦੂਜੀਆਂ ਜੇ ਤੁਸੀਂ ਮੱਝ ਦਾ ਗੋਬਰ ਪਾਓਗੇ ਜਾਂ ਅਮਰੀਕਨ ਗਾਂ ਦਾ ਪਾਓਗੇ, ਉਹਦੇ ਵਿੱਚ ਉਹਦੀ ਜਿਹੜੀ ਅੰਦਰਲੀ ਗੱਠ ਹੈ, ਗੱਠ ਦੇ ਹਿਸਾਬ ਨਾਲ ਜਿਹੜੇ ਟੈਸਟ ਹੋਏ ਉਹਦੇ ਵਿੱਚ ਜਾਣੀ ਗਰਮੈਸ਼ ਹੁੰਦੀ ਹੈ ਅਤੇ ਜਿਹੜੇ ਤੁਹਾਡੇ ਜੀਵਾਣੂ ਤੱਤ ਹੁੰਦੇ ਆ ਉਹਨਾਂ ਨੂੰ ਉਹ ਮਾਰ ਵੀ ਦਿੰਦੇ ਆ, ਹੈ ਨਾ, ਸੂਖਮ ਹੁੰਦੇ ਆ ਉਹ ਜ਼ਿਆਦਾ। ਜਿਵੇਂ ਇਹ ਜਿਹੜਾ ਗਾਂ ਦਾ, ਦੇਸੀ ਗਾਂ ਦਾ ਗੋਬਰ ਹੈ, ਇਹ ਸਾਰਿਆਂ ਤੋਂ ਬੈਸਟ ਮੰਨਿਆ ਗਿਆ ਹੈ। ਇਹ ਤੁਸੀਂ 10 ਕਿੱਲੋ ਲੈਣਾ ਦੇਸੀ ਗਾਂ ਦਾ ਗੋਬਰ। ਜਿੰਨਾ ਤਾਜ਼ਾ ਗੋਬਰ ਹੋਊਗਾ, ਉਹਦੇ 'ਚ ਬੈਕਟੀਰੀਆ ਜ਼ਿਆਦਾ ਹੋਣਗੇ ਤੇ ਇਹਨੂੰ ਪੁਰਾਣਾ ਨਹੀਂ ਲੈਣਾ ਜਮਾਂ ਹੀ, ਬਿਲਕੁਲ ਤੁਹਾਨੂੰ ਤਾਜ਼ਾ ਮਿਲ ਜੇ ਜਦੋਂ ਤੁਸੀਂ ਬਣਾਉਣਾ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਆਪਾਂ ਮਿਹਨਤ ਕਰਨੀ ਹੈ ਤੇ ਇਸ ਕਰਕੇ ਆਪਾਂ ਚੀਜ਼ ਚੰਗੀ ਲੈਣੀ ਚਾਹੀਦੀ ਹੈ। ਉਦੋਂ ਬਾਅਦ ਦੂਜਾ ਲੈਣਾ ਆਪਾਂ 10 ਕਿਲੋ, 10 ਲੀਟਰ ਦੇਸੀ ਗਾਂ ਦਾ ਪਿਸ਼ਾਬ, ਠੀਕ ਹੈ। ਉਹ ਤੁਸੀਂ ਪੁਰਾਣਾ ਵੀ ਲੈ ਸਕਦੇ ਆ, ਜਿੰਨਾ ਵੀ ਉਹ ਪੁਰਾਣਾ ਹੋਊਗਾ ਉਹਦੇ ਵਿੱਚ ਉਨਾ ਹੀ ਜ਼ਿਆਦਾ ਲਾਭਦਾਇਕ ਹੋਊਗਾ ਉਹ, ਕਿਉਂਕਿ ਇਸ ਕਰਕੇ 10 ਕਿਲੋ ਉਹ ਲੈਣਾ, 10 ਲੀਟਰ ਦੇਸੀ ਗਾਂ ਦਾ ਪਿਸ਼ਾਬ ਲੈਣਾ ਤੁਸੀਂ। ਉਦੋਂ ਬਾਅਦ 2 ਕਿਲੋ ਲੈਣਾ ਗੁੜ। ਹੁਣ ਆਪਾਂ ਕਹਿ ਦਈਏ ਗੁੜ, ਗੁੜ ਜਿਹੜਾ ਹੈਗਾ ਉਹ ਜਿਹੜੇ ਆਪਣੇ ਜੀਵਾਣੂ ਹੁੰਦੇ ਆ ਸੂਖਮ, ਜਿਹੜੇ ਆਪਾਂ ਨੂੰ ਜ਼ਮੀਨ ਦੇ ਵਿੱਚ ਆਪਣੇ ਖੁਰਾਕੀ ਤੱਤਾਂ ਨੂੰ ਬਣਾਉਂਦੇ ਆ, ਉਹਨਾਂ ਦੀ ਮੇਨ ਖੁਰਾਕ ਹੈ ਜਿਹੜਾ ਗੁੜ ਹੈ। 2 ਕਿਲੋ ਗੁੜ ਲੈਣਾ। ਉਦੋਂ ਬਾਅਦ ਤੁਸੀਂ ਲੈਣਾ ਜੀ ਬੇਸਣ, ਠੀਕ ਹੈ, 10 ਕਿਲੋ ਬੇਸਣ ਲੈਣਾ। 10 ਕਿਲੋ ਬੇਸਣ ਲੈ ਲਓ, ਹਰ ਹਰ ਦੀ ਦਾਲ ਦਾ ਲੈ ਲਓ। ਉਹਦੇ ਵਿੱਚ ਸੋਇਆਬੀਨ ਜਾਂ ਮੂੰਗਫਲੀ ਦਾ ਆਟਾ ਨਹੀਂ ਆਪਾਂ ਲੈਣਾ, ਜਿਵੇਂ ਆਪਾਂ ਕਹਿ ਦਈਏ ਆਟਾ ਬਣਾ ਲੈਂਦੇ ਹਾਂ, ਕਿਸੇ ਦਾਲਾਂ ਦਾ ਵੀ ਲੈ ਸਕਦੇ ਹਾਂ। ਤੇ ਉਹਦਾ ਕਿਉਂ ਨਹੀਂ ਲੈਣਾ? ਉਹਦੇ ਵਿੱਚ ਤੇਲ ਦੀ ਮਾਤਰਾ ਹੁੰਦੀ ਜ਼ਿਆਦਾ, ਤੇ ਜਦੋਂ ਤੁਸੀਂ ਉਹਨੂੰ ਡਰਮ ਦੇ ਵਿੱਚ ਪਾਓਗੇ ਤਾਂ ਤੇਲ ਦੇ ਨਾਲ ਜਿਹੜੇ ਤੁਹਾਡੇ ਜੀਵਾਣੂ ਆ ਵਿੱਚ ਆਪਾਂ ਬਣਾਉਣੇ ਆ, ਪੈਦਾ ਕਰਨੇ ਆ, ਉਹਨਾਂ ਦਾ ਜਿਹੜਾ ਉਹ ਹੈ ਜਾਣੀ ਆਕਸੀਜਨ ਦੀ ਕਮੀ ਹੋ ਜਾਂਦੀ ਜਦੋਂ ਤੇਲ ਉੱਪਰ ਆ ਗਿਆ ਤੁਹਾਡੇ ਪਾਣੀ ਦੇ, ਤੇ ਉਹਦੇ ਨਾਲ ਉਹ ਮਰ ਜਾਂਦੇ ਆ। ਇਸ ਕਰਕੇ ਤੁਸੀਂ ਉਹਦਾ ਨਹੀਂ ਲੈਣਾ। ਤੁਸੀਂ ਜਾਣੀ ਇਹਨਾਂ 'ਚੋਂ ਕੋਈ ਲੈ ਸਕਦੇ ਆ, ਦਾਲਾਂ ਦਾ, ਹਰ ਹਰ ਦਾ ਲੈ ਸਕਦੇ ਆ, ਦਾਲਾਂ ਜਿਹੜੀਆਂ ਆਪਣੇ ਉਹਨਾਂ ਦਾ ਲੈ ਸਕਦੇ ਆ, ਜਾਣੀ ਛੋਲਿਆਂ ਦਾ ਲੈ ਲਓ ਤਾਂ ਬਿਹਤਰ ਹੈ ਸਾਰਿਆਂ ਨਾਲੋਂ। 10 ਕਿਲੋ ਉਹ ਲੈਣਾ। ਇੱਕ ਤੁਸੀਂ ਲੈਣੀ ਹੈ ਜੀ ਕਿਲੋ, 2 ਕਿਲੋ ਜਾਂ ਅੱਧਾ ਕਿਲੋ ਜਾਂ ਮੁੱਠ, ਦੋ ਮੁੱਠਾਂ ਮਿੱਟੀ ਲਿਆਓ। ਮਿੱਟੀ ਲੈਣੀ ਕਿਹੜੀ ਹੈ? ਜਿਹੜੀ ਮਿੱਟੀ ਆਪਾਂ ਮੰਨ ਲਓ ਵੀ ਜਿੱਥੇ ਪੈਸਟੀਸਾਈਡ ਬਿਲਕੁਲ ਨਾ ਯੂਜ਼ ਹੋਇਆ ਹੋਵੇ। ਹੁਣ ਤੁਸੀਂ ਕਹੋਗੇ ਵੀ ਇਹੋ ਜਿਹਾ ਤਾਂ ਕੋਈ ਪੰਜਾਬ ਦਾ ਵਾਹਣ ਹੀ ਨਹੀਂ ਜਿੱਥੇ ਜ਼ਹਿਰ ਨਾ ਪਾਈ ਗਈ ਹੋਵੇ, ਰੇਹ ਨਾ ਪਾਈ ਗਈ ਹੋਵੇ। ਪਿੱਪਲ ਕੋਈ ਖੇਤਾਂ ਦੇ ਵਿੱਚ ਬੋਹੜ ਖੜ੍ਹੇ ਹੈ ਜਾਂ ਕੋਈ ਜੰਗਲ ਦੇ ਵਿੱਚੋਂ ਭਾਵੇਂ ਇੱਕ ਮੁੱਠ ਮਿੱਟੀ ਦੀ ਭਰ ਲਿਓ, ਹੈ ਨਾ, ਜਿੱਥੇ ਕੋਈ ਆਪਾਂ ਨੂੰ ਪਤਾ ਹੈ ਟਿੱਬੇ ਦੀ ਮਿੱਟੀ ਦੇ ਵਿੱਚ ਵੀ ਆਪਾਂ ਲਿਆ ਸਕਦੇ ਹਾਂ, ਥੋੜ੍ਹੀ ਜ਼ਿਆਦਾ ਰੇਤ ਦੀ ਨਾ ਹੋਵੇ, ਕਿਉਂਕਿ ਉਹਦੇ 'ਤੇ ਵੀ ਆਪਣਾ ਕੋਈ ਸਪਰੇਅ ਨਹੀਂ ਹੋਈ ਹੁੰਦੀ, ਆਪਾਂ ਨੂੰ ਪਤਾ। ਇਸ ਕਰਕੇ ਕਿਲੋ ਜਾਂ ਅੱਧਾ ਕਿਲੋ ਜਾਂ ਇੱਕ ਮੁੱਠੀ ਵੀ ਭਾਵੇਂ ਲਿਆ ਕੇ ਮਿੱਟੀ ਦੀ ਪਾਉਣੀ ਹੈ। ਇਹ ਪੰਜਾਂ ਚੀਜ਼ਾਂ ਨੂੰ ਤੁਸੀਂ ਇਕੱਠਾ ਕਰ ਲੈਣਾ, ਮਿਕਸ ਕਰ ਲੈਣਾ। 200 ਲੀਟਰ ਦੇ ਡਰਮ ਦੇ ਵਿੱਚ 160-70 ਲੀਟਰ ਪਾਣੀ ਪਾ ਲੈਣਾ ਤੇ ਵਿੱਚ ਇਹ ਸਮਾਨ ਪਾ ਦੇਣਾ ਤੁਸੀਂ, 10 ਕਿਲੋ ਗਾਂ ਦਾ, ਦੇਸੀ ਗਾਂ ਦਾ ਪਿਸ਼ਾਬ ਤੇ 10 ਕਿਲੋ ਗੋਬਰ ਦੇਸੀ ਗਾਂ ਦਾ ਤੇ 2 ਕਿਲੋ ਗੁੜ ਤੇ ਉਦੋਂ ਬਾਅਦ 10 ਕਿਲੋ ਬੇਸਣ ਆਟਾ ਜਿਹੜਾ ਆਪਾਂ ਤੁਹਾਨੂੰ ਦੱਸਿਆ, ਕਣਕ ਦਾ ਨਹੀਂ ਪਾਉਣਾ, ਤੁਸੀਂ ਛੋਲਿਆਂ ਦਾ ਪਾ ਸਕਦੇ ਆ, ਕਿਉਂਕਿ ਉਹਦੇ 'ਚ ਪ੍ਰੋਟੀਨ ਜ਼ਿਆਦਾ ਹੁੰਦਾ, ਕਿਉਂਕਿ ਉਹਨਾਂ ਨੂੰ ਵਧਣ ਫੁੱਲਣ ਵਾਸਤੇ ਪ੍ਰੋਟੀਨ ਦੀ ਮਾਤਰਾ ਹੈ, ਜਦੋਂ ਉਹਨੂੰ ਜ਼ਿਆਦਾ ਮਿਕਦਾਰ ਦੇ ਵਿੱਚ ਉਹਨਾਂ ਨੇ ਉਹਨੂੰ ਪੈਦਾ ਕਰਨਾ ਜੀਵਾਣੂਆਂ ਨੂੰ, ਤੇ ਉਹਦੇ ਵਾਸਤੇ ਪ੍ਰੋਟੀਨ ਦੀ ਜ਼ਰੂਰਤ ਹੁੰਦੀ ਹੈ ਸਰੀਰ ਦੇ ਵਿਕਾਸ ਵਾਸਤੇ, ਉਹ ਉਹਦੇ ਵਿੱਚ ਜ਼ਿਆਦਾ ਹੈ, ਇਸ ਕਰਕੇ ਉਹ ਪਾਉਣਾ ਹੈ। ਤੇ ਬਸ ਇੱਕ ਮੁੱਠ ਜਾਂ ਦੋ ਮੁੱਠਾਂ ਉਹਦੇ 'ਚ ਮਿੱਟੀ ਪਾ ਦੇਣੀ। ਹੁਣ ਉਹ ਤੋਂ ਬਾਅਦ ਡਰਮ ਹੈ ਜਿਹੜਾ, ਤੁਸੀਂ ਕਦੇ ਵੀ ਸਟੀਲ ਦਾ ਨਹੀਂ ਲੈਣਾ, ਲੋਹੇ ਦਾ ਨਹੀਂ ਲੈਣਾ, ਕਿਉਂਕਿ ਜਦੋਂ ਤੁਸੀਂ ਉਹਨੂੰ ਰੱਖੋਗੇ ਉਹਦੇ ਵਿੱਚ ਜਿਹੜੇ ਤੁਸੀਂ ਇਹ ਤੱਤ ਸਾਰੀਆਂ ਚੀਜ਼ਾਂ ਪਾਓਗੇ, ਇਹਨਾਂ ਦਾ ਕਈ ਵਾਰੀ ਰਿਐਕਸ਼ਨ ਹੋ ਕੇ ਤੇ ਤੁਹਾਡੇ ਜੀਵਾਣੂ ਮਰ ਸਕਦੇ ਆ। ਤੁਸੀਂ ਪਲਾਸਟਿਕ ਦਾ ਡਰਮ ਹੀ ਲੈਣਾ, ਠੀਕ ਹੈ। ਉਦੋਂ ਬਾਅਦ ਇਹ ਪਲਾਸਟਿਕ ਦਾ ਡਰਮ ਲੈ ਕੇ ਇਹ ਚੀਜ਼ਾਂ ਸਾਰੀਆਂ ਪਾ ਕੇ ਉਦੋਂ ਬਾਅਦ ਮੇਨ ਆ ਜਿਹੜਾ ਇਹਨੂੰ ਘੋਲਣ ਦਾ, ਵੀ ਆਪਾਂ ਇਹਨੂੰ ਘੋਲਣਾ ਜਿਹੜਾ ਹੈਗਾ, ਜਿੱਦਾਂ ਦਾ ਘੜੀ ਜਿੱਧਰਲੇ ਪਾਸੇ ਨੂੰ ਚੱਲਦੀ ਹੈ ਉਸ ਟਾਈਪ ਨਾਲ ਆਪਾਂ ਇਹਨੂੰ ਘੋਲਣਾ ਹੈ। ਪੁੱਠੇ ਪਾਸੇ ਨੂੰ ਨਹੀਂ ਘੋਲਣਾ। ਪੁੱਠੇ ਦੇ ਨਾਲ ਕੀ ਹੋਊਗਾ, ਜਦੋਂ ਸਿੱਧੇ ਪਾਸੇ ਨਾਲ ਘੋਲਦੇ, ਜਦੋਂ ਆਪਾਂ ਡੰਡਾ ਮਾਰਦੇ ਹਾਂ ਪਾਣੀ ਦੇ ਵਿੱਚ ਇਸ ਤਰ੍ਹਾਂ, ਉਹ ਆਪਾਂ ਵੇਖਦੇ ਹਾਂ ਵਿਚਾਲੇ ਨਾ ਇੱਕ ਐਂ ਥੱਲੇ ਨੂੰ ਮੋਰੀ ਜਿਹੀ ਬਣਦੀ ਜਾਂਦੀ, ਜਿੱਦਾਂ ਆਪਾਂ ਕਹੀਏ, ਉਹ ਥੱਲੇ ਤੱਕ ਪਾਣੀ ਦੇ ਆਕਸੀਜਨ ਚਲੀ ਜਾਂਦੀ ਹੈ ਤੇ ਜੀਵਾਣੂਆਂ ਨੂੰ ਤੁਹਾਡੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਤੁਸੀਂ ਪੁੱਠਾ ਉਹਨੂੰ ਘੁਮਾਓਗੇ ਤੇ ਉਹਦੇ ਨਾਲ ਵੀ ਪਾਣੀ ਦੇ ਦਬਾਅ ਦਾ ਹੋਣ ਦੇ ਨਾਲ ਥੱਲੇ ਵਾਲੇ ਤੁਹਾਡੇ ਜੀਵਾਣੂ ਜਿਹੜੇ ਉਹ ਮਰ ਜਾਣਗੇ। ਇਸ ਕਰਕੇ ਉਹਨੂੰ ਤੁਸੀਂ ਕਲੌਕ ਵਾਈਜ਼ ਘੁਮਾਉਣਾ ਹੈ। ਦਿਨ ਦੇ ਵਿੱਚ ਉਹਨੂੰ ਤੁਸੀਂ ਦੋ ਵਾਰ ਘੁਮਾ ਦੇਣਾ, ਸੁਬਾਹ ਸ਼ਾਮ, ਠੀਕ ਹੈ। ਤੇ ਉਦੋਂ ਬਾਅਦ ਤੁਸੀਂ ਉਹਨੂੰ ਰੱਖਣਾ ਕਿੰਨੀ ਦੇਰ ਹੈ? ਇੱਕ ਹਫ਼ਤੇ ਤੋਂ ਬਾਅਦ ਨਹੀਂ ਤੁਸੀਂ ਉਹਨੂੰ ਰੱਖਣਾ, ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਉਹਨੂੰ ਤੁਸੀਂ ਜ਼ਮੀਨ ਦੇ ਵਿੱਚ ਪਾਉਣਾ ਹੈ। ਕਾਰਨ ਕੀ ਹੈ ਵੀ ਜਦੋਂ ਤੁਸੀਂ ਹਫ਼ਤੇ ਤੋਂ ਬਾਅਦ ਜਿਹੜਾ ਤੁਸੀਂ ਮਟੀਰੀਅਲ ਉਹਦੇ ਵਿੱਚ ਪਾਇਆ, ਜੇ ਉਹਨੂੰ ਆਪਾਂ ਜ਼ਿਆਦਾ ਦੇਰ ਰੱਖਾਂਗੇ ਫਿਰ ਆਪਾਂ ਨੂੰ ਉਹਦਾ ਰਿਜ਼ਲਟ ਨਹੀਂ ਆਉਣਾ, ਕਿਉਂਕਿ ਉਹ ਜਦੋਂ ਖੁਰਾਕ ਜਿਹੜੀ ਖਤਮ ਹੋ ਜਾਣੀ ਹੈ ਵਿੱਚੋਂ ਤੇ ਫਿਰ ਉਹ ਜੀਵਾਂ ਨੇ ਆਪਸ ਵਿੱਚ ਦੀ ਇੱਕ ਦੂਜੇ ਨੂੰ ਖਾਣ ਲੱਗ ਜਾਣਾ। ਜਦੋਂ ਖੁਰਾਕ ਨਾ ਹੋਈ ਜਾਂ ਉਹਨਾਂ ਨੇ ਮਰ ਜਾਣਾ ਤੇ ਉਹਨਾਂ ਦੀ ਮਾਤਰਾ ਫਿਰ ਘੱਟ ਜਾਣੀ, ਫਿਰ ਆਪਾਂ ਨੂੰ ਕਈ ਵਾਰੀ ਰਿਜ਼ਲਟ ਨਹੀਂ ਮਿਲਦਾ ਅੱਗੇ ਜਾ ਕੇ ਤੇ ਆਪਾਂ ਕਹਿੰਦੇ ਇੰਨੀ ਮਿਹਨਤ ਵੀ ਕੀਤੀ। ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਵੀ ਜਦੋਂ ਤੁਸੀਂ ਕਣਕ ਨੂੰ, ਹੁਣ ਜਿੱਦਾਂ ਕਣਕ ਹੈ ਉਹਨੂੰ ਪਾਣੀ ਲਾਉਣਾ ਜਾਂ ਕੋਈ ਸਬਜ਼ੀ ਬੀਜੀ ਹੈ, ਹੈ ਨਾ, ਥੋੜ੍ਹੀ ਜਗ੍ਹਾ ਤੋਂ ਵੀ ਸ਼ੁਰੂ ਕਰ ਸਕਦੇ ਹਾਂ। ਇਹ ਮੈਂ ਤੁਹਾਨੂੰ 1 ਕਿੱਲੇ ਦੀ ਡੋਜ਼ ਦੱਸੀ ਹੈ, ਜਿਵੇਂ 160-70 ਲੀਟਰ ਪਾਣੀ ਡਰੰਮ ਦੇ ਵਿੱਚ, 10 ਕਿਲੋ ਉਹ ਬੇਸਣ ਤੇ 2 ਕਿਲੋ ਗੁੜ ਤੇ ਇੱਕ ਮੁੱਠੀ ਮਿੱਟੀ ਦੀ ਜਿੱਥੇ ਕਿਤੇ ਪੈਸਟੀਸਾਈਡ ਨਾ ਯੂਜ ਹੋਇਆ ਹੋਵੇ ਉਹ, ਤੇ ਬਾਕੀ ਤੁਹਾਨੂੰ ਦੱਸਿਆ ਗਾਂ ਦਾ ਗੋਹਾ 10 ਕਿਲੋ ਤੇ ਪਿਸ਼ਾਬ 10 ਲੀਟਰ, ਹੈ ਨਾ, ਗੋਹਾ ਤਾਜ਼ਾ ਲੈਣਾ ਬਿਲਕੁਲ। ਇਹ ਚੀਜ਼ਾਂ ਜਦੋਂ ਤੁਸੀਂ 5 ਦਿਨ ਇਹਨਾਂ ਨੂੰ ਘੋਲਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਪਾਉਣ ਦਾ ਤਰੀਕਾ ਇਹ ਹੈ ਵੀ ਉਦੋਂ ਬਾਅਦ ਜਦੋਂ ਤੁਸੀਂ ਡਰੰਮ ਦੇ ਵਿੱਚ ਥੱਲੇ ਟੂਟੀ ਲਾ ਲਓ ਇੱਕ, ਚਾਹੇ ਉੱਤੋਂ ਕੋਈ ਪਾਈਪ ਲਾ ਲਓ, ਤੇ ਜਦੋਂ ਤੁਸੀਂ ਪਾਣੀ ਲਾਉਣੇ ਆ ਫਸਲ ਨੂੰ ਉਸ ਟਾਈਮ ਨਾਲ ਤੁਸੀਂ ਇਹਨੂੰ ਬਣਾ ਸਕਦੇ ਆ 5 ਦਿਨ ਪਹਿਲਾਂ, ਤੇ ਉਹਦੇ ਵਿੱਚ ਇਹਨੂੰ ਟੂਟੀ ਲਾ ਕੇ ਛੱਡ ਦਿਓ ਤੇ ਉਹ ਤੁਹਾਡੇ ਏਕੜ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਚੱਲੇ ਜਾਈ ਜਾਊਗਾ, ਠੀਕ ਹੈ ਜੀ। ਇਸ ਕਰਕੇ ਤਿਆਰ ਇਹਨੂੰ ਉਦੋਂ ਕਰਨਾ ਜਦੋਂ ਆਪਾਂ ਪਾਉਣਾ। ਹੁਣ ਜੇ ਤੁਸੀਂ ਘੱਟ ਖੇਤ ਦੇ ਵਿੱਚ ਪਾਉਣਾ ਤਾਂ ਉਹਨੂੰ ਘੱਟ ਡੋਜ਼ ਦੇ ਵਿੱਚ ਬਣਾ ਸਕਦੇ ਹੋ ਇਹਨਾਂ ਚੀਜ਼ਾਂ ਨੂੰ, ਠੀਕ ਹੈ ਜੀ। ਇਹ ਜ਼ਰੂਰ ਬਣਾਓ, ਇਹਨੂੰ ਜ਼ਰੂਰ ਪਾਓ। ਇਹਦੇ ਨਾਲ ਤੁਹਾਡਾ ਕੀ ਹੋਊਗਾ, ਜ਼ਮੀਨ ਦੀ ਉਪਜਾਊ ਸ਼ਕਤੀ ਤੁਹਾਡੀ ਵੱਧ ਜਾਣੀ, ਬੈਕਟੀਰੀਆ ਤੁਹਾਡੀ ਜ਼ਮੀਨ 'ਚ ਚਲੇ ਜਾਣੇ ਆ। ਕਾਰਨ ਇਹ ਆ ਵੀ ਜਿਹੜੇ ਫਰਟੀਲਾਈਜ਼ਰ, ਪੈਸਟੀਸਾਈਡ, ਇਹਦੇ ਤੇ ਬਹੁਤ ਆਪਾਂ ਵੀਡੀਓ ਬਣਦੀਆਂ ਦੇਖੀਆਂ ਜਾਂ ਇਹ ਸਾਰੇ ਹੀ ਹੁਣ ਤਾਂ ਆਪਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਜਦੋਂ ਤੁਹਾਡੇ ਜ਼ਿੰਕ ਜ਼ਮੀਨ ਦੇ ਵਿੱਚ ਜ਼ਿਆਦਾ ਤਾਂ ਪੋਟਾਸ ਉੱਥੇ ਕੰਮ ਨਹੀਂ ਕਰਦੀ, ਹੈ ਨਾ। ਕੱਲ੍ਹ ਮੈਂ ਕਾਲੂ ਵਾਲੇ ਵੀਰ ਦੀ ਵੀਡੀਓ ਵੇਖ ਰਿਹਾ ਸੀ, ਉਹ ਵੀ ਦੱਸ ਰਹੇ ਜੇ ਤੁਹਾਡੇ ਪੋਟਾਸ ਜ਼ਿਆਦਾ ਹੈ ਤਾਂ ਉੱਥੇ ਜ਼ਿੰਕ ਇਹ ਨਹੀਂ ਕੰਮ ਕਰਦਾ DAP, ਕਿਉਂਕਿ ਉਹ ਆਪਾਂ ਕਈ ਵਾਰੀ ਜ਼ਿਆਦਾ ਪਾ ਦਿੰਦੇ, ਕੋਈ 2 ਗੱਟੇ ਪਾ ਦਿੰਦੇ ਆ, 3 ਗੱਟੇ ਪਾਈ ਜਾਂਦੇ ਆ, ਕੋਈ ਆਪਾਂ ਪਾਉਂਦੇ ਨਹੀਂ ਤੇ ਉਹ ਜਿਹੜਾ ਦੂਜਾ ਵੀ ਨਹੀਂ ਕੰਮ ਕਰਦਾ। ਇਹਦੇ ਨਾਲ ਤੁਹਾਡੀ ਪੁਰਾਣੇ ਤਰ੍ਹਾਂ ਦੀ ਜਿਵੇਂ ਆਪਣੀ ਮਿੱਟੀ ਹੁੰਦੀ ਸੀ 25-30 ਸਾਲ ਪਹਿਲਾਂ, ਹੈ ਨਾ, ਜਾਂ 40 ਸਾਲ ਪਹਿਲਾਂ, ਉੱਦਾਂ ਦੀ ਤੁਹਾਡੀ ਮਿੱਟੀ ਉਪਜਾਊ ਹੋ ਜਾਣੀ ਤੇ ਉਹਦੇ ਵਿੱਚ ਸਾਰੇ ਜੀਵਾਣੂ ਤੁਸੀਂ ਐਂ ਦੇਖਿਓ ਵੀ 10-15 ਦਿਨਾਂ ਦੇ ਵਿੱਚ ਗਡੋਏ ਆ ਜਿਹੜੇ ਉਹ ਕਿਤੇ ਨਹੀਂ ਗਏ, ਉਹ ਤੁਹਾਡੀ ਧਰਤੀ 'ਚ 15 ਫੁੱਟ ਥੱਲੇ ਬੈਠੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਉੱਤੋਂ ਪੈਸਟੀਸਾਈਡ ਦਾ ਉਹਨਾਂ ਨੂੰ ਸਮੈਲ ਆ ਜਾਣੀ ਵੀ ਘਟ ਗਿਆ ਅਟੈਕ, ਤੇ ਉਹਨਾਂ ਨੇ ਉੱਪਰ ਆ ਜਾਣਾ। ਜਦੋਂ 10 ਫੁੱਟ ਤੋਂ ਥੱਲਿਓਂ ਉੱਪਰ ਆਉਣਗੇ, ਜਿੱਦਾਂ ਆਪਾਂ ਸਿਉਂਕ ਕਹਿ ਦਿੰਦੇ ਥੱਲੇ ਚਲੀ ਜਾਂਦੀ, ਸਿਉਂਕ ਵੀ ਮਰਦੀ ਨਹੀਂ ਕਦੇ ਵੀ, ਉਹ ਥੱਲੇ ਚਲੀ ਜਾਂਦੀ ਜ਼ਮੀਨ ਦੇ। ਜਦੋਂ ਜਿਹੜੀਆਂ ਜ਼ਹਿਰਾਂ ਪਾਉਣੀ ਉਹਦੇ ਨਾਲ ਲੀਚ ਉਹ ਜ਼ਮੀਨ ਦੇ ਥੱਲੇ ਚਲੀ ਜਾਂਦੀ ਹੈ, ਜ਼ਹਿਰ ਦੀ ਪਹੁੰਚ ਤੋਂ ਦੂਰ ਜਦੋਂ ਉਹਦੀ ਸਮੈਲ 'ਚ ਉੱਡ ਜਾਂਦੀ, ਉਹ ਫਿਰ ਤਾਂ ਆ ਜਾਂਦੀ ਹੈ। ਇਸ ਕਰਕੇ ਜਦੋਂ ਉਹ ਉੱਪਰ ਆਉਣਗੇ, ਤੁਸੀਂ ਇਹ ਦੇਖੋ ਵੀ 7-8 ਫੁੱਟ ਤੋਂ ਤੁਹਾਡੀ ਮਿੱਟੀ ਫਰੋਲ ਕੇ ਜਦੋਂ ਤਾਂ ਆਉਣਗੇ, ਔਰ ਜੇ ਤੁਸੀਂ ਇਸ ਤਰ੍ਹਾਂ ਕਰ ਲਓਗੇ, ਤੁਸੀਂ ਵੇਖਿਓ ਇੱਕ ਅੱਧੇ ਮਹੀਨੇ ਬਾਅਦ ਹੀ ਤੁਹਾਨੂੰ ਤੁਹਾਡੀ ਜ਼ਮੀਨ ਦੇ ਵਿੱਚ ਗੜੋਏ ਤੇ ਪੁਰਾਣੇ ਜੀਵਾਣੂ ਤੁਹਾਨੂੰ ਵਾਪਸ ਆਏ ਮਿਲ ਜਾਣਗੇ। ਇਸ ਤਰ੍ਹਾਂ ਆਪਾਂ ਮਿੱਟੀ ਨੂੰ ਸੋਧ ਕੇ ਤੇ ਉਹਦੇ ਵਿੱਚ ਚੰਗਾ ਫੂਡ ਪੈਦਾ ਕਰਕੇ ਤੇ ਚੰਗਾ ਖਾ ਸਕਦੇ ਹਾਂ। ਬਗੀਚੀ ਵਾਸਤੇ ਥੋੜ੍ਹਾ ਕਨਾਲ ਦੋ ਕਨਾਲ ਵਾਸਤੇ ਤਾਂ ਹੱਥ ਜੋੜ ਕੇ ਬੇਨਤੀ ਜ਼ਰੂਰ ਕਰੋ, ਤੇ ਨਹੀਂ ਤਾਂ ਇਸ ਤਰ੍ਹਾਂ ਆਪਾਂ ਸਾਰੀ ਜ਼ਮੀਨ ਨੂੰ ਹੌਲੀ ਹੌਲੀ ਸੋਧ ਸਕਦੇ ਹਾਂ। ਜਿੰਨਾ ਤੁਸੀਂ ਪੈਸਟੀਸਾਈਡ ਜਾਂ ਫਰਟੀਲਾਈਜ਼ਰ ਨਾਲ ਕਰਦੇ ਆ, ਉਹ ਆਪਦਾ ਕਰਦੇ ਰਹੋ ਤੁਸੀਂ। ਮੇਰੇ ਤਜਰਬੇ ਮੁਤਾਬਕ 2-4 ਕਨਾਲਾਂ, ਠੀਕ ਹੈ, ਕਨਾਲ, ਕਿੱਲਾ, ਜਿੰਨਾ ਵੀ ਕਰ ਸਕਦੇ ਐਤਕੀਂ ਜੀਵ ਅੰਮ੍ਰਿਤ ਬਣਾ ਕੇ ਪਾਓ, ਤੇ ਪਾਉਣ ਨਾਲ ਆਪਣੀ ਮਿੱਟੀ ਹੌਲੀ ਹੌਲੀ ਸ਼ੁੱਧ ਹੋਵੇ ਤੇ ਆਪਾਂ ਬਿਮਾਰੀਆਂ ਤੋਂ ਬਚੀਏ ਤੇ ਸਮਾਜ ਨੂੰ ਆਪਾਂ ਵਧੀਆ ਫੂਡ ਪੈਦਾ ਕਰਕੇ ਦੇਈਏ, ਤੇ ਜਿਹਦੇ ਨਾਲ ਆਪਣਾ ਸਮਾਜ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਬੱਚੇ ਜਿਹੜੇ ਆਪਣੇ ਨਰੋਏ ਪੈਦਾ ਹੋਣ ਤੇ ਆਪਣਾ ਪੰਜਾਬ ਖੁਸ਼ਹਾਲ ਹੋਵੇ। ਇਹ ਵੀਡੀਓ ਇੱਥੋਂ ਤੱਕ ਹੀ ਸੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।